ਪੰਜਾਬ ਦੇ ਵਿੱਚ ਨਸ਼ਿਆਂ ਦਾ ਕਹਿਰ ਜਾਰੀ ਹੈ ਤੇ ਇਸੇ ਵਿਚਾਲੇ ਇੱਕ ਹੋਰ ਘਰ ਇਸ ਨਸ਼ੇ ਨੇ ਉਜਾੜ ਦਿੱਤਾ ਹੈ। ਦਰਅਸਲ ਚਿੱਟੇ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ, ਦੋ ਮਾਸੂਮ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਤਾਂ ਤਸਵੀਰਾਂ ਵਿਖਾ ਰਿਹਾ, ਪਰਿਵਾਰ ਇਸ ਵੇਲੇ ਭੁੱਬਾ ਮਾਰ ਰੋਂਦਾ ਨਹੀਂ ਵੇਖਿਆ ਜਾ ਰਿਹਾ। ਪਰਿਵਾਰ ਦੇ ਵਿੱਚ ਬੇਹੱਦ ਗਮਗੀਨ ਮਾਹੌਲ ਹੈ ਤੇ ਇੱਥੇ ਦੱਸ ਦਈਏ ਕਿ ਇਸੇ ਪਰਿਵਾਰ ਦਾ ਇੱਕ ਹੋਰ ਮੁੰਡਾ, ਜਿਸ ਦੀ ਕਿ ਥੋੜਾ ਸਮਾਂ ਪਹਿਲਾਂ ਨਸ਼ੇ ਦੇ ਕਾਰਨ ਹੀ ਮੌਤ ਹੋਈ ਸੀ, ਤਾਂ ਮਾਂ ਇਸ ਵੇਲੇ ਆਪਣੇ ਪੁੱਤਰਾਂ ਨੂੰ ਲੈ ਕੇ ਧਾਹਾਂ ਮਾਰ-ਮਾਰ ਰੋ ਰਹੀ ਹੈ। ਇਸ ਮਾਂ ਦਾ ਇਹ ਹਾਲ ਨਹੀਂ ਵੇਖਿਆ ਜਾ ਰਿਹਾ, ਜੋ ਇਹ ਕਹਿ ਰਹੀ ਹੈ ਕਿ ਇਸ ਦੇ ਦੋਵੇਂ ਪੁੱਤ ਇਸ ਚੰਦਰੇ ਨਸ਼ੇ ਨੇ ਖਾ ਲਏ ਨੇ। ਪਰਿਵਾਰ ਦੇ ਵਿੱਚ ਮਾਹੌਲ ਤੁਸੀਂ ਵੇਖ ਸਕਦੇ ਹੋ। ਦਰਅਸਲ ਇਸ ਪਰਿਵਾਰ ਦੇ ਦੋ ਮੁੰਡੇ ਸਨ, ਪਹਿਲਾਂ ਇੱਕ ਮੁੰਡੇ ਦੀ ਨਸ਼ੇ ਦੇ ਚੱਲਦਿਆਂ ਮੌਤ ਹੋ ਜਾਂਦੀ ਹੈ ਤੇ ਦੂਜਾ ਮੁੰਡਾ ਜਿਸ ਦੀ ਹੁਣ ਚਿੱਟੇ ਦੇ ਕਾਰਨ ਜਾਨ ਚਲੀ ਗਈ ਹੈ। ਤਾਂ ਪਰਿਵਾਰ ਦੇ ਵਿੱਚ ਹਾਲਾਂਕਿ ਗੁੱਸਾ ਵੀ ਕਾਫੀ ਵੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਅ, ਜਿੱਥੇ ਲਗਾਤਾਰ ਪ੍ਰਸ਼ਾਸਨ ਤੋਂ ਚਿੱਟੇ ਤੇ ਤੇ ਨਸ਼ਿਆਂ ਤੇ ਠੱਲ ਪਾਉਣ ਦੀ ਮੰਗ ਕਰ ਰਿਹਾ ਹੈ, ਕਿਉਂਕਿ ਆਏ ਦਿਨ ਪੰਜਾਬ ਦੇ ਵਿੱਚ ਅਜਿਹੇ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ, ਓਵਰਡੋਜ਼ ਦੇ ਚੱਲਦਿਆਂ, ਨਸ਼ਿਆਂ ਦੇ ਚੱਲਦਿਆਂ ਮਾਵਾਂ ਦੀਆਂ ਕੁੱਖਾਂ ਉਜੜ ਰਹੀਆਂ ਨੇ। ਤੇ ਇੱਕ ਹੋਰ ਪਰਿਵਾਰ ਜੋ ਕਿ ਉਜੜ ਚੁੱਕਿਆ ਹੈ, ਇੱਥੇ ਬੱਚੇ ਮਾਸੂਮ ਦੋ ਜਿਨ੍ਹਾਂ ਦੇ ਸਿਰ ਤੋਂ ਪਿਓ ਦਾ ਹੱਥ ਉੱਠ ਗਿਆ ਹੈ, ਭੈਣ ਜਿਹੜੀ ਧਾਹਾਂ ਮਾਰ-ਮਾਰ ਰੋ ਰਹੀ ਹੈ, ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੈ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਸ਼ਰੇਆਮ ਹੀ ਪਿੰਡ ਦੇ ਵਿੱਚ ਚਿੱਟਾ ਵਿਕ ਰਿਹਾ। ਇਲਜ਼ਾਮ ਪਰਿਵਾਰ ਲਗਾ ਰਿਹਾ ਹੈ ਕਿ ਚਿੱਟੇ ਤੇ ਠੱਲ ਨਹੀਂ ਪਾਈ ਜਾ ਰਹੀ ਤੇ ਆਏ ਦਿਨ ਮਾਵਾਂ ਦੇ ਪੁੱਤ ਮਰ ਰਹੇ ਨੇ। ਇੱਕ ਹੋਰ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਦਰਅਸਲ ਚਿੱਟੇ ਨੇ ਨੌਜਵਾਨ ਦੀ ਜਾਨ ਲੈ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਹਾਲਾਂਕਿ ਚਿੱਟਾ ਦਾ ਨਸ਼ਾ ਕਰਦਾ ਹੈ, ਪਹਿਲਾਂ ਨਸ਼ਾ ਕਰਦਾ ਸੀ, ਫਿਰ ਇਸਨੇ ਨਸ਼ਾ ਛੱਡ ਦਿੱਤਾ ਸੀ। ਇਸ ਦੀ ਪਤਨੀ ਦਾ ਕਹਿਣਾ ਹੈ ਕਿ ਹੁਣ ਨਸ਼ਾ ਨਹੀਂ ਕਰਦਾ ਸੀ, ਪਰ ਅਚਾਨਕ ਇਸ ਦੇ ਵੱਲੋਂ ਫਿਰ ਤੋਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਇਸ ਦੀ ਮੌਤ ਹੋ ਗਈ ਹੈ। ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਨਸ਼ੇ ਦੀ ਓਵਰਡੋਜ਼ ਦੇ ਚੱਲਦਿਆਂ ਇੱਕ ਹੋਰ ਘਰ ਉੱਜੜ ਗਿਆ ਹੈ। ਧਾਹਾਂ ਮਾਰ-ਮਾਰ ਇੱਥੇ ਮਾਂ, ਭੈਣ ਤੇ ਪਤਨੀ ਰੋ ਰਹੀਆਂ ਨੇ। ਦੋ ਮਾਸੂਮ ਬੱਚੇ ਜਿਨ੍ਹਾਂ ਦੇ ਚਿਹਰਿਆਂ ਵੱਲ ਵੇਖ ਕੇ ਅੱਜ ਹਰ ਕਿਸੇ ਨੂੰ ਦਰਦ ਆ ਰਿਹਾ ਹੈ, ਦੁੱਖ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ਇਹ ਮੇਰਾ ਭਰਾ ਸੀ, ਦੋ ਭਰਾ ਦੋਵੇਂ ਚਿੱਟੇ ਨਾਲ ਗਏ, ਦੋਵੇਂ ਚਿੱਟੇ ਨਾਲ ਗਏ। ਆਏ, ਚਿੱਟਾ ਪੀਂਦੇ ਸੀ, ਟੀਕਾ ਚਿੱਟੇ ਦੇ ਲਾ ਕੇ ਮਰ ਗਏ। ਆਏ। ਤਿੰਨ ਭਰਾ, ਤਿੰਨ ਭੈਣਾਂ।
ਲੈ ਗਿਆ ਚਿੱਟਾ, ਜਿੱਤ ਗਿਆ ਜੋਨੀ। ਹਾਏ ਮੇਰਾ ਬੰਦਾ
ਸਾਡਾ ਜਾਣ ਤੇ ਕੋਈ ਨਾ ਰਹਿ ਗਿਆ।
ਆ ਪਹਿਲਾਂ ਮੁੰਡਾ ਵਿਆਹਿਆ ਸੀਗਾ? ਇਹ ਪਹਿਲਾਂ ਗਿਆ।
ਰਾਮਾ ਮੁੰਡਾ ਮੁੰਡਾ ਕੁਛ ਕੋ ਕੰਮ ਕਰ ਵੇਲੇ ਚਿੱਟਾ ਟੀਕੇ, ਹਾਂ ਨਸ਼ਾ ਵਾਧੂ,
ਦੋਵੇਂ
ਦੋਵੇਂ।
ਮੇਰਾ ਨਾਮ ਮੋਨੂ ਹੈ। ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ। ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ। ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ?
ਸਰਕਾਰਾਂ ਚਿੱਟਾ ਬੰਦ ਕਰਾ, ਚਿੱਟਾ ਬੰਦ ਕਰਾ ਦੇਣ ਸਰਕਾਰ। ਆਏ ਆਏ।
ਮੇਰੇ ਘਰ ਵਾਲੇ ਦਾ ਜਿਉਣਾ ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ। ਨਸ਼ਾ ਉਹਨੂੰ ਕਰਦੇ ਨੂੰ ਕਾਫੀ ਦੇਰ ਹੋ ਗਈ ਸੀ। ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ। ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕਿ ਮੇਰਾ ਬੱਚਾ ਏ। ਆਵੇ ਮੇਰੇ ਦੇਵਰ ਦੀ ਫੋਟੋ। ਆ ਮੇਰਾ ਬੱਚਾ ਕਦੋਂ ਜਵਾਨ ਹੋਇਆ? ਹਾਂਜੀ, ਪਤਾ ਨਹੀਂ ਮੈਨੂੰ ਨਾ, ਇਹਨਾਂ ਨਹੀਂ ਮੈਨੂੰ ਪਤਾ।
ਕਿਸ ਤਰ੍ਹਾਂ ਮੌਤ ਹੋਈ?
ਹਾਂ, ਬਿਮਾਰ, ਕੰਮ ਤੇ ਨਹੀਂ ਜਾਂਦਾ ਸੀ।
ਤੁਹਾਨੂੰ ਕਿਵੇਂ ਪਤਾ?
ਅੱਜ ਸਵੇਰੇ ਤਿੰਨ ਵਜੇ।
ਟੀਕਾ ਲਾਇਆ ਸੀ?
ਕੁੜੀ ਹੈ ਨਹੀਂ। ਹਾਂਜੀ।
ਟੀਕਾ ਲਾਇਆ ਸੀ ਜਾਂ ਨਸ਼ਾ ਕੀਤਾ?
ਨਸ਼ਾ ਤਾਂ ਛੱਡੇ ਨੂੰ ਮਹੀਨਾ ਹੋ ਗਿਆ ਸੀ, ਮਹੀਨਾ ਹੋ ਗਿਆ ਛੱਡੇ ਨੂੰ ਨਸ਼ੇ, ਰੋਟੀ ਪਾਣੀ ਛੱਡਤਾ। ਨਸ਼ਾ ਕਰ ਕਰਦਾ ਨਹੀਂ ਸੀ, ਹੁਣ ਇੱਕ ਮਹੀਨਾ ਹੋ ਗਿਆ, ਕੱਲ ਪਾਣੀ ਵੀ ਨਹੀਂ ਪੀਤਾ ਸੀ ਮੇਰੇ ਜੋਨੀ ਨੇ। ਮੇਰਾ ਜੋਨੀ ਗਿਆ ਮੈਨੂੰ ਛੱਡ ਕੇ, ਮੇਰਾ ਜੋਨੀ ਛੱਡ ਕੇ ਗਿਆ। ਹਾਂਜੀ, ਆ ਦੋ ਬੱਚੇ ਨੇ। ਹਾਂਜੀ ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ। ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ, ਚਿੱਟੇ ਦੇ ਟੀਕੇ ਲਾਂਦਾ ਸੀ। ਆਏ।
ਸਰਕਾਰਾਂ ਸਰਕਾਰ ਨਸ਼ਾ ਨਹੀਂ ਰੋਕ ਪਾਈ ਤੇ?
ਹਾਂਜੀ। ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ। ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ। ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਘਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ।
ਪਹਿਲਾਂ ਦੋ ਭਰਾ ਸੀ, ਪਹਿਲਾਂ ਆਹ
ਬਸ ਮੈਂ ਹੋਰ ਕੁਝ ਨਹੀਂ ਮੰਗਦੀ।
ਮੇਰਾ ਨਾਮ ਬਿਮਲਾ।
ਤੇ ਇਹ ਜਿਹੜੀ ਡੈਥ ਹੋਈ, ਇਹ ਕਿੰਦੀ ਹੋਈ ਤੇ ਕਿੰਨੀ ਕੁ ਉਮਰ ਸੀਗੀ?
ਇਹ ਇਹ ਮੇਰੇ ਪੁੱਤਰ ਹੈ, ਮੇਰੇ ਜੇਠ ਦਾ ਮੁੰਡਾ ਹੈ।
ਕਿੰਨੀ ਕੁ ਉਮਰ ਸੀ ਇਹਦੀ? ਤੀਹ ਤੀਹ।
ਬਾਈ ਤੀਹ ਕੁ ਸਾਲ ਦਾ ਹੈਗਾ।
ਵਿਆਹ ਸੀਗਾ?
ਹਾਂਜੀ, ਦੋ ਬੱਚੇ ਨੇ।
ਕਿੰਨੇ? ਹਾਂ ਹਾਂ।
ਸਾਡਾ ਪਿੰਡ ਸਾਰਾ ਬਰਬਾਦ ਹੋ ਚੁੱਕਿਆ ਹੈ।
ਕਿਹੜਾ ਪਿੰਡ ਤੁਹਾਡਾ?
ਕੁੰਡੇ ਪਿੰਡ।
ਠੀਕ ਹੈ। ਇਹ ਇੰਨਾ ਕੁ ਨਸ਼ਾ ਵਿਕਦਾ?
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਹੈ।
ਬਹੁਤ ਜ਼ਿਆਦਾ ਵਿਕਦਾ?
ਬੜੀ ਜ਼ਿਆਦੀ, ਘਰ ਘਰ ਹੀ ਵੇਚਣ ਲੱਗ ਪਿਆ, ਬਹੁਤ ਜ਼ਿਆਦਾ।
ਸਰਕਾਰਾਂ ਤੇ ਕਹਿੰਦੀਆਂ ਬਿਲਕੁਲ ਠੱਲ ਪਾਤੀ ਹੈ।
ਨਹੀਂ, ਕੋਈ ਠੱਲ ਨਹੀਂ ਦੀ। ਸਾਡਾ ਪਿੰਡ, ਸਾਡਾ ਤਾਂ ਪਰਿਵਾਰ ਸਾਰਾ ਬੇਕਾਰ ਕਰ ਦਿੱਤਾ ਨੇ।
ਥੱਲੇ ਥੋੜਾ ਥੱਲੇ ਕਰ ਲਓ। ਹਾਂ, ਹੁਣ ਕੀ ਮੰਗੇ ਤੁਸੀਂ?
ਸਾਹਿਬ ਚਿੱਟਾ ਬੰਦ ਕਰਾਇਆ ਜਾਵੇ।
ਕਿੰਨੇ ਕੁ ਇੱਥੇ ਨੌਜਵਾਨ ਜਿਹੜੇ ਚਿੱਟੇ ਦੇ ਆੜ ਚ ਰੋੜਦੇ?
ਸਾਰਾ ਪਿੰਡ ਹੀ ਸਮਝੋ ਬਰਬਾਦ ਹੋਇਆ ਪਿਆ ਹੈ।
ਘਰਾਂ ਦੇ ਘਰ ਬਰਬਾਦ ਹੋ ਗਏ।
ਹਾਂਜੀ, ਸਾਡਾ ਤਾਂ ਸਮਝੋ ਸਾਰਾ ਪਰਿਵਾਰ ਹੀ ਬਰਬਾਦ ਹੋ ਗਿਆ ਹੈ।
ਹੁਣ ਮੰਗੇ ਵੀ ਰੋਕਣਾ ਚਾਹੀਦਾ।
ਰੋਕਣਾ ਚਾਹੀਦਾ ਹੈ।